ਇਹ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ, ਤਾਜ਼ੀਆਂ ਹੀ ਸੂਈਆਂ ਵਾ ਤੇ ਦੋਵੇਂ ਗਰਮੀ 'ਚ ਚੋਣ ਵਾਲੀਆਂ ਵਾ। ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਕਿਰਪਾ ਵੀਰ ਜੀ, ਤੁਸੀਂ ਸੁਣਾਓ?
ਸਾਂਭ ਲਈਆਂ ਜੇ ਕਣਕਾਂ ਕੁਣਕਾਂ?
ਬੜੀ ਰੱਬ ਦੀ ਕਿਰਪਾ ਹੋਈ ਆ ਤੇ ਕਣਕ ਵੀ ਸਾਂਭੀ ਗਈ ਤੇ ਤੂੜੀ ਵੀ ਸਾਂਭ ਲਈ ਆ, ਤੇ ਪਰ ਥੋੜਾ ਥੋੜਾ ਰੋਸ ਵੀ ਹੈਗਾ ਮਨ ਦੇ ਵਿੱਚ ਹਰਪ੍ਰੀਤ ਜੀ।
ਅੱਛਾ, ਕਾਹਦਾ ਰੋਸ ਕਰ ਲਿਆ ਜੀ?
ਐਰਕਾਂ ਇਹ ਆ ਤੇ ਮਾਲਕ ਨੇ ਕਰੋਪੀ ਬੜੀ ਕੀਤੀ ਆ, ਅੱਗ ਬੜਿਆਂ ਥਾਵਾਂ ਤੇ ਲੱਗੀ ਆ ਤੇ ਦੁੱਖ ਬੜਾ ਲੱਗਦਾ ਰਿਹਾ।
ਬੜੇ ਹਾਂਜੀ ਹਾਂਜੀ ਹਾਂਜੀ,
ਦੋ ਵਾਰੀ ਉਦਾਂ ਮੇਰੇ ਲਾਗੇ ਵੀ ਲੱਗੀ, ਇੱਥੇ ਕਲਾਨੌਰ ਸਾਡੇ ਏਰੀਆ, ਉੱਥੇ ਵੀ ਲੱਗੀ।
ਠੀਕ ਆ।
ਤੇ ਪਰ ਇਹ ਆ ਤੇ ਜਿਹੜਾ ਰੱਬ ਆਣ ਕੇ ਇੱਥੇ ਨੁਕਸਾਨ ਕਰਦਾ ਨਾ, ਬੜਾ ਦੁੱਖ ਲੱਗਦਾ ਆ।
ਹਾਂਜੀ,
ਤੇ ਪਰ ਇਹ ਤੇ ਬੰਦੇ ਦੇ ਵੱਸ ਕੋਈ ਨਹੀਂ ਹੁੰਦਾ।
ਹੁਣ ਜੇ ਹੁਣ ਜਿਸ ਤਰ੍ਹਾਂ ਥੋੜਾ ਕੁ ਚਿਰ ਪਹਿਲਾਂ ਉੱਧਰ ਅਜਨਾਲੇ ਲਾਗੇ ਸਾਰੀ ਗੜੇਮਾਰੀ ਹੋ ਗਈ, ਉਹ ਸਾਰੀ ਕਣਕ ਝੜ ਗਈ ਸੀ ਉੱਪਰੋਂ ਤੇ।
ਆਹੋ ਆਹੋ, ਇਹ ਇੰਨਾ ਕੁ ਮਾਲਕ ਸਾਡੇ ਨਾਲ ਧੱਕਾ ਕਰ ਜਾਂਦਾ ਐਂਡ ਤੇ ਆਣ ਕੇ, ਕਿਉਂਕਿ ਸਾਡਾ ਸੋਨਾ ਹੁੰਦਾ ਆ ਤੇ ਜਿਹੜਾ ਸੋਨਾ ਐਂਡ ਤੇ ਲੈ ਜਾਂਦਾ ਫਿਰ ਦੁੱਖ ਲੱਗਦਾ।
ਹਾਂਜੀ ਹਾਂਜੀ, ਚਲੋ ਜੋ ਕੁਦਰਤ ਦੇ ਰੰਗ, ਇਹਦੇ 'ਚ ਬੰਦਾ ਤਾਂ ਕੋਈ ਕੁਛ ਕਰ ਨਹੀਂ ਸਕਦਾ ਹਨਾ।
ਹਾਂ, ਬਾਕੀ ਜੋ ਮਾਲਕ ਨੂੰ ਚੰਗਾ ਲੱਗੇ ਹੋਣਾ ਉਹੀ ਆ। ਬਿਲਕੁਲ ਬਿਲਕੁਲ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਫਿਰ।
ਨਾਂ ਆਪਣਾ ਸਰਬਜੀਤ ਸਿੰਘ ਜੋ, ਤੇ ਪਿੰਡ ਆਪਣਾ ਰਾਮਦਵਾਲੀ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਡੇਰਾ ਬਾਬਾ ਨਾਨਕ ਗੁਰਦਾਸਪੁਰ ਚ ਪੈਂਦਾ, ਉਹ ਮੇਰੇ ਤੋਂ ਅੱਠ ਕਿਲੋਮੀਟਰ ਆ। ਮੇਰੇ ਲਾਗੇ ਆ ਸ਼ਹਿਰ ਰਮਦਾਸ ਬਾਬਾ ਬੁੱਢਾ ਸਾਹਿਬ, ਉਹ ਪੈਂਦਾ ਅੰਮ੍ਰਿਤਸਰ ਚ ਆ ਪਰ ਹੈਗਾ ਚਾਰ ਕਿਲੋਮੀਟਰ ਆ।
ਠੀਕ ਹੈ ਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ, ਅਠਾਨਵੇਂ ਇੱਕ ਇਕਵੰਜਾ ਤੇ ਸਤੱਤਰ ਪੰਜ ਦਸ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ।
ਹਾਂਜੀ ਸਰਵਾਜ ਹਰਪ੍ਰੀਤ ਜੀ, ਵੇਖੋ ਮੈਂ ਹਮੇਸ਼ਾ ਹੀ ਆਨਾ ਹੁੰਦਾ ਤੇ ਬੜੀ ਮੈਂ ਕੋਸ਼ਿਸ਼ ਇਹ ਕਰਦਾ ਆ ਤੇ ਸੌ ਦੇ ਵਿੱਚੋਂ ਜਿਹੜੀ ਮੇਰੀ ਨੜਿਨਵੇਂ ਪਰਸੈਂਟ ਕੋਸ਼ਿਸ਼ ਹੁੰਦੀ ਹੈ ਤੇ ਮੈਂ ਚੰਗਾ ਡੰਗਰ ਲਾਉਣਾ, ਤੇ ਚੰਗਾ ਡੰਗਰ ਉਹ ਲੈਣਾ ਹੁੰਦਾ ਆ ਤੇ ਜਿਹੜਾ ਸਿਰੇ ਦਾ ਹੋਵੇ।
ਹਾਂਜੀ, ਠੀਕ ਆ। ਹਾਂਜੀ
ਮੈਂ ਆਪਣੇ ਏਰੀਏ 'ਚ ਫਿਰਦਾ ਪਰ ਮੈਂ ਕਦੇ ਮਾੜਾ ਡੰਗਰ ਨੂੰ ਹੱਥ ਨਹੀਂ ਪਾਇਆ, ਚੰਗਾ ਹੀ ਲੈਣਾ ਹੁੰਦਾ ਇੱਕ ਮੌਸਮ ਦੇ ਹਿਸਾਬ ਨਾਲ।
ਹਾਂਜੀ, ਤੇ ਲੈਣਾ ਹੁੰਦਾ ਇੱਕ ਮੌਸਮ ਦੇ ਹਿਸਾਬ ਨਾਲ।
ਹੁਣ ਮੈਂ ਵੱਛੀਆਂ ਲਿਆਂਦੀਆਂ ਆ ਹਰਪ੍ਰੀਤ ਜੀ, ਭਾਅ ਮੈਂ ਬੜੇ ਜਾਇਜ਼ ਪਾਉਣੇ ਆ, ਠੀਕ ਆ, ਪਰ ਹੀਰੇ ਦੇਣੇ ਹੀਰੇ।
ਹਾਂਜੀ ਹਾਂਜੀ, ਅੱਛਾ, ਠੀਕ ਆ।
ਸੁੰਬਾ ਥਣ ਸੁਣਿਆ ਜ਼ਰੂਰ ਹੈ ਸਾਰਿਆਂ ਨੇ, ਪਰ ਵਿਖਾਉਂਦਾ ਕੋਈ ਕੋਈ ਹੁੰਦਾ।
ਅੱਛਾ
ਮੈਂ ਅੱਜ ਹਕੀਕਤ ਵਿਖਾਉਣੀ ਆ।
ਅੱਛਾ,
ਸੁੰਬੇ ਥਣ ਵਾਲੀ ਵਹਿੜ ਲੈ ਕੇ ਆਇਆ ਅੱਜ, ਅਸਲ ਸੁੰਬਾ ਆਂਦੇ ਜਿਹਨੂੰ ਵਿਖਾਓ।
ਠੀਕ ਹੈ। ਪਹਿਲਾਂ ਥਾਣੇ ਵਿਖਾਈਏ ਇਹਦੇ ਤੁਹਾਨੂੰ।
ਆ ਭਾਵੇਂ ਕੋ ਫੱਟੇ ਜੇ ਠੋਕ ਲਏ।
ਆ ਆਹ ਦੇਖ ਸਕਦੇ ਥਾਣੇ ਦੇ ਬਿਲਕੁਲ ਪ੍ਰੋਪਰ ਹੱਥ ਦੀ ਚਵਾਈ ਵਾਲੇ ਥਾਣੇ ਆ ਤੇ ਚੰਗੇ ਗੈਪ ਤੇ ਆ ਜਿਹੜਾ, ਤੇ ਬਾਕੀ ਉਸ ਤਰ੍ਹਾਂ ਵੀ ਠੰਡੀ ਧੀਰੀ।
ਆ ਆ ਨਹੀਂ ਵੇਖੋ ਠੰਡੀ ਵੇਖੋ ਉਧਰਾਂ ਦੀ ਮਰਜ਼ੀ, ਅੱਗੋਂ ਦੀ ਤੇ ਸਾਰੇ ਬਹਿੰਦੇ, ਪਿੱਛੋਂ ਦੀ ਨਹੀਂ ਕੋਈ ਬਹਿੰਦਾ। ਇਹ ਸਾਡੇ ਕੋਲ ਮਿਲਦੀਆਂ ਪਿੱਛੋਂ ਬਹਿਣ ਵਾਲੀਆਂ।
ਠੀਕ ਆ, ਠੀਕ ਆ।
ਹਾਂਜੀ,
ਤੇ ਬਾਕੀ ਹੈਗੀ ਵੀ ਜਰਸੀ ਕ੍ਰੋਸ 'ਚ ਆ ਤੇ ਦੁੱਧ ਦੀ ਫੈਟ ਵੀ ਚੰਗੀ ਆਈ ਜਾਣੀ ਇਹਦੀ।
ਮੈਂ ਕਿਹਾ ਹਰਪ੍ਰੀਤ ਜੀ, ਇਹਦਾ ਦੁੱਧ ਬਹੁਤ ਚੰਗਾ ਆ। ਅੱਜ ਇਹਨੂੰ ਪੰਜਵਾਂ ਛੇਵਾਂ ਦਿਨ ਆ ਸੂਈ ਨੂੰ, ਜਿਹੜਾ ਬਿਲਕੁਲ ਕਰੈਕਟ ਆ।
ਹਾਂਜੀ। ਅੱਛਾ।
ਤੇ ਇਸ ਟਾਈਮ ਇਹ ਪੰਦਰਾਂ ਲੀਟਰਾਂ ਤੋਂ ਆਰ ਪਾਰ ਚੱਲਣ ਡਈ ਆ, ਘਟੂਗਾ ਨਹੀਂ ਵਧੂਗਾ ਜ਼ਰੂਰ।
ਅੱਛਾ।
ਤਾਂ ਮਗਰ ਇਹਦੇ ਵੱਛੀ ਆ।
ਠੀਕ ਆ। ਠੀਕ ਆ।
ਹਾਂਜੀ, ਆਹ ਵਿਖਾਓ ਵੱਛੀ।
ਤੇ ਉਸ ਤਰ੍ਹਾਂ ਦੁੱਧ ਕਿੰਨਾ ਕਰੀ ਜਾਊਗੀ ਇਹ?
ਹਰਪ੍ਰੀਤ ਜੀ, ਜੇ ਕੋਈ ਸੇਵਾ ਵਾਲਾ ਵੀਰ ਲੈ ਗਿਆ ਤੇ ਇਹਨੂੰ ਗਰਮੀ ਦੀ ਕੋਈ ਪਰਵਾਹ ਨਹੀਂ, ਮੇਰੇ ਆਈਡੀਏ ਦੇ ਨਾਲ ਵੀਹ ਲੀਟਰਾਂ ਨੂੰ ਹੱਥ ਮਾਰ ਦੂਗੀ ਵੱਛੀ ਆ।
ਹਾਂਜੀ। ਠੀਕ ਆ ਜੀ।
ਬਾਕੀ ਸੇਵਾ ਦਾ ਦੁੱਧ।
ਠੀਕ। ਤੇ ਆਹ ਜਿਹੜੀ ਵੱਛੀ ਆ, ਤਾਜ਼ੀ ਵੱਛੀ ਆ, ਨਾੜੂ ਜਿਹੜਾ ਨਾਲ
ਆਹ ਵੱਛੀ ਜੋ, ਆਹ ਵੇਖੋ ਨਾੜੂ ਥੱਲੇ, ਨਾੜੂ ਵਿਖਾ ਦਿਓ।
ਨਾੜੂ ਜਿਹੜਾ ਤਾਜ਼ਾ ਹੀ ਆ ਨਾਲ ਜਿਹੜਾ ਨਾਲ ਦੇਖ ਸਕਦੇ ਜੀ। ਖੋਲੋ ਫਿਰ ਤੋਰ ਦਈਏ। ਤੇ ਬਾਕੀ ਇਹ ਆ ਵੀ ਹੈਗੀ ਜਰਸੀ ਕ੍ਰੋਸ 'ਚ ਆ।
ਮੈਂ ਕਿਹਾ ਜਰਾ ਕੋ ਬਹਾਨਾ ਵਾ, ਉਹ ਹੈ ਨਹੀਂ ਪੰਜੀਆਂ ਲੀਟਰਾਂ ਵਾਲਾ,
ਹਵਾਨਾ ਦੇ ਕਹਿੰਦੇ ਭਾਵੇਂ ਪੰਜਾਂ ਲੀਟਰਾਂ ਵਾਲਾ ਲੱਗਾ। ਬਾਕੀ ਇਹ ਆ ਵੀ ਜਿਹੜਾ ਕੋਈ ਸਾਂਭ ਵਾਲਾ ਖੜੂਗਾ, ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ।
ਇੰਨਾ ਹੀ ਡਰ ਚੜਿਆ ਤੇ ਮੋੜ ਗਾਂਹ ਕਰਕੇ ਖੁੱਲੇ ਥਾਂ
ਹਾਂ, ਦੇਖ ਸਕਦੇ ਚੰਗੀ ਤਰ੍ਹਾਂ ਸਾਰੀ ਲੈ ਜਾਓ।
ਬਹਿ ਥੱਲੇ ਬਹਿ ਜਾ।
ਬਾਕੀ ਹੈ ਜਰਸੀ ਕ੍ਰੋਸ 'ਚ ਆ, ਕੱਦ ਕਾਠ ਵੀ ਇਹਦਾ ਉਸ ਹਿਸਾਬ ਨਾਲ ਵਾ। ਤੇ ਬਾਕੀ ਜਿੰਨੇ ਵੀ ਆ ਸਫਾਈ 'ਚ ਆ ਸਾਰੇ।
ਹਰਪ੍ਰੀਤ ਜੀ, ਥਣ ਵੀ ਲੱਗ ਬਹਿ ਬਹਿ ਯਾਰ, ਬਹਿ ਬਹਿ ਥੱਲੇ ਥੱਲੇ ਬਹਿ। ਵੇਖੋ ਹਰਪ੍ਰੀਤ ਜੀ, ਬਹਿ ਜਾ।
ਠੀਕ ਆ।
ਜਿੱਦ ਭਾਵੇਂ ਦੋ ਦੇ ਚਾਰ ਜਣੇ ਬਹਿ ਜਾਣ, ਕਦੇ ਵੱਛੀ ਨੇ ਇਹ ਦੇਣਾ ਨਹੀਂ। ਸੜਕ ਤੇ ਖਲੋ ਕੇ ਉਹ ਕਰਮਾਂ ਵਾਲੀ ਮਿਲਦੀ ਆ।
ਠੀਕ ਆ, ਮੇਨ ਰੋਡ ਤੇ ਹੀ ਆਵਾਜਾਈ ਵੀ ਇੱਥੇ ਕਾਫੀ ਆ, ਤੇ ਫਿਰ ਵੀ ਜਿਹੜਾ ਕਈ ਵਾਰੀ ਪਸ਼ੂ ਉਸ ਤਰ੍ਹਾਂ ਡਰ ਜਾਂਦਾ ਵਾ, ਇਹ ਡਰੀ ਨਹੀਂ ਆ ਥੋੜਾ।
ਥਣ ਵੇਖੋ ਵੱਛੀ ਦਾ, ਥਣ ਕਮਾਲ ਦਾ ਲੱਗਾ ਵੱਛੀ ਨੂੰ, ਵੇਖ ਤੁਰਦੀ ਲੱਤਾਂ ਚੌੜੀਆਂ ਕਰ ਕਰਕੇ।
ਬਾਕੀ ਮੇਨ ਵਾਧਾ ਇਹ ਆ ਵੀ ਚਲੋ ਮਗਰ ਵੀ ਵੱਛੀ ਆ, ਭਾਵੇਂ ਕੋਈ ਨਿਆਣਾ ਚੋਲੇ ਤੇ ਭਾਵੇਂ ਕੋਈ ਸਿਆਣਾ ਚੋਲੇ। ਤੇ ਕਿੰਨਾ ਕੁ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ ਆਪਾਂ?
ਹਰਪ੍ਰੀਤ ਵੀਰ ਜੀ, ਮੁੱਲ ਮੰਗਣ ਨੂੰ ਮੈਂ ਜਿੰਨਾ ਮਰਜ਼ੀ ਮੰਗ ਲਾਂ, ਕਿਉਂਕਿ ਜਰਸੀ ਕ੍ਰੋਸ ਜਿਹੜੀ ਆ ਘੱਟ ਲੱਭਦੀ ਗਰਮੀ 'ਚ, ਤੇ ਦੁੱਧ ਵੀਹ ਲੀਟਰ ਇਹਨੇ ਚਵਾ ਦੇਣਾ ਜੇ ਕੋਈ ਸੇਵਾ ਵਾਲਾ ਲੈ ਗਿਆ ਤੇ।
ਹਾਂਜੀ। ਹਾਂਜੀ।
ਮੰਗਣ ਨੂੰ ਇਹਦਾ ਮੈਂ ਸੱਠ ਮੰਗ ਲਾਂ, ਪੈਂਹਠ ਮੰਗ ਲਾਂ, ਵੱਛੀ ਵੇਚਦੀ ਹੈ, ਜਿਹਨੇ ਦੀ ਤੁਸੀਂ ਆਖੋਗੇ ਦੇ ਦਾਂਗੇ,
ਕਰ ਦਿਓ ਜੀ ਅੱਜ ਆਪ ਹੀ।
ਦੇ ਦਿਆਂਗੇ ਸੱਠ ਹਜ਼ਾਰ ਦੀ, ਸੱਠ ਹਜ਼ਾਰ ਦੀ ਦੇ ਦਾਂਗੇ।
ਕਿੰਨੇ ਦੀ? ਸੱਠ ਹਜ਼ਾਰ ਦੀ।
ਹਾਂਜੀ
ਸੱਠ ਹਜ਼ਾਰ ਦੀ ਨਾ ਦਈਏ, ਥੋੜਾ ਕੁ ਮਾਣ ਕਰ ਦਈਏ।
ਹਾਂਜੀ, ਜਿੰਨਾ ਤੁਸੀਂ ਕਰਾ ਲਓ, ਤੁਹਾਨੂੰ ਖੁੱਲੀ ਛੁੱਟੀ ਹਰਪ੍ਰੀਤ ਜੀ, ਜਿੰਨਾ ਤੁਹਾਡਾ ਜੀ ਕਰਦਾ, ਪਰ ਮੇਰਾ ਜਿਹੜਾ ਹੱਕ ਆ ਉਹ ਰਹਿਣ ਦਿਓ।
ਅੱਛਾ।
ਜਿੰਨੇ ਦੀ ਤੁਹਾਡੀ ਨਿਗਾਹ ਨੂੰ ਚੰਗੀ ਲੱਗਦੀ ਹੈ ਨਾ, ਓਨੀ ਸੰਗਤ ਨੂੰ ਦੇ ਦਿਓ, ਬਿਲਕੁਲ ਖੁੱਲੀ ਛੁੱਟੀ ਹੈ।
ਠੀਕ ਆ। ਪੰਜ ਹਜ਼ਾਰ ਕਰ ਦਈਏ ਮਾਣ ਕਿ ਹੋਰ ਕਰ ਦਈਏ?
ਹਰਪ੍ਰੀਤ ਜੀ, ਪੰਜ ਨਾ ਕਰੀਏ, ਮੇਰਾ ਜੇ ਮਨ ਨਹੀਂ ਮੰਨਦਾ, ਫਿਰ ਦਸ ਕਰ ਦਈਏ, ਪੰਜਾਹ ਹਜ਼ਾਰ ਦੀ ਦੇ ਦਈਏ, ਜਿਹੜਾ ਲੈ ਗਿਆ ਫਿਰ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਅੱਛਾ। ਅੱਛਾ। ਅੱਛਾ, ਦਸ ਹੀ ਕਰ ਦਈਏ। ਤੇ ਫਿਰ ਅਸੀਂ ਵੀ ਮਾਸਾ ਕੁ ਹੋਰ ਕਰਾ ਲਈਏ ਕਿ ਜੇ ਤੁਸੀਂ
ਨਹੀਂ ਫਿਰ ਏਦਾਂ ਧੱਕਾ ਨਾ ਨਾ ਤੁਸੀਂ ਧੱਕਾ ਕਰ ਜਾਂਦੇ ਹਰ ਵਾਰੀ, ਏਦਾਂ ਨਾ ਕਰਿਆ ਕਰੋ।
ਨਹੀਂ, ਫਿਰ ਧੱਕਾ ਨਹੀਂ ਆ, ਇਹ ਪ੍ਰੇਮ ਪਿਆਰ ਹੁੰਦਾ ਆ।
ਹਾਂਜੀ, ਵੀ ਤੁਸੀਂ ਮੈਨੂੰ ਪੰਜ ਆ ਗਿਆ, ਮੈਂ ਦਸ ਕਰਦਾ, ਮੇਰੀ ਸੰਗਤ ਖੁਸ਼ ਹੋ ਜੇ। ਤੇ ਫਿਰ ਅਜੇ ਤੁਹਾਡੀ ਹਜੇ ਖੁਸ਼ੀ ਰਹਿੰਦੀ ਆ ਤੇ ਤੁਸੀਂ ਵੀ ਹੋ ਜਾਓ, ਕੋਈ ਗੱਲ ਹੀ ਨਹੀਂ, ਬਾਬੇ ਨਾਨਕ ਦੀ ਕਿਰਪਾ।
ਅੱਛਾ, ਇੱਕੋ ਗੱਲ ਕਰ ਦਈਏ, ਇੱਕੋ ਗੱਲ ਕਰ ਦਈਏ ਫਿਰ ਪੰਜਾਹ ਚੋਂ ਤਿੰਨ ਛੱਡ ਦਈਏ,
ਕਰ ਦੋ ਕਰ ਦੋ, ਕੋਈ ਗੱਲ ਨਹੀਂ। ਸੰਤਾਲੀ ਦੀ ਦੇ ਦਈਏ।
ਸੰਤਾਲੀ ਹਜ਼ਾਰ ਦੀ ਦੇ ਦਈਏ।
ਹਰਪ੍ਰੀਤ ਜੀ, ਤੁਸਾਂ ਆਖਤਾ ਅਸੀਂ ਦੇਤੀ, ਪਰ ਇੰਨੇ ਦੁੱਧ ਵਾਲੀ ਗਾਂ ਨਹੀਂ ਗੀ ਮਿਲਦੀ।
ਅੱਛਾ, ਠੀਕ ਆ, ਪੰਦਰਾਂ ਲੀਟਰ ਘਰੋਂ ਚਵਾ ਕੇ ਦੋਗੇ ਹੁਣ?
ਹਾਂਜੀ, ਪੰਦਰਾਂ ਲੀਟਰ ਕੰਡੇ ਤੇ ਚਾੜ ਕੇ ਦਊਂਗਾ ਦੋਵਾਂ ਟਾਈਮਾਂ ਦਾ।
ਠੀਕ ਹੈ ਜੀ, ਠੀਕ।
ਹਾਂਜੀ,
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ, ਇਹ ਵੀ ਦਿਖਾ ਦਈਏ, ਇਹ ਵੀ ਤਾਜ਼ੀ ਸੂਈ ਆ ਜਿਹੜੀ। ਬਾਕੀ ਮੇਨ ਮੁੱਦਾ ਇਹ ਆ ਵੀ ਦੋਵੇਂ ਸੱਜਰਾਂ ਸੂਈਆਂ ਵਾ। ਸੱਜਰ ਗਾਂ ਸੂਈ ਦੀ ਜਿਹੜੀ ਡਿਮਾਂਡ ਅੱਜ ਕੱਲ੍ਹ ਕਾਫੀ ਆ, ਜਿਹੜੀ ਸੂਈ ਗਾਂ ਥੋੜ੍ਹੀ ਘੱਟ ਲੱਭਣ ਦੀ ਆ। ਬਹੁਤੇ ਵੀਰਾਂ ਡਿਮਾਂਡ ਹੁੰਦੀ ਸੂਈ ਗਾਂ ਹੋਵੇ। ਤੇ ਬਾਕੀ ਥਣ ਇਹਦੇ ਵੀ ਆਪਾਂ ਦੇਖ ਸਕਦੇ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ ਤੇ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਲੱਗਾ ਹੈ। ਇਹਦੇ ਮਗਰ ਕੀ ਜੇ ਵੀਰ ਜੀ?
ਇਹਦੇ ਮਗਰ ਵੱਛਾ ਜੋ ਹਰਪ੍ਰੀਤ ਜੀ, ਤੇ ਇਹ ਰਾਤੀ ਸੂਈ ਜੋ ਜੇ, ਇੱਕੋ ਚਵਾਈ ਹੋਈ ਆ ਵੱਛੀ ਦੀ।
ਅੱਛਾ ਅੱਛਾ, ਰਾਤੀ ਸੂਈ ਆ। ਠੀਕ ਆ।
ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਬੜੇ ਅਰਮਾਨ ਨਾਲ ਵੀਹ ਲੀਟਰ ਦੁੱਧ ਕੱਢ ਦੂਗੀ, ਬੜੇ ਅਰਮਾਨ ਦੇ ਨਾਲ।
ਅੱਛਾ, ਇਹ ਵੀ ਵੀਹ ਦੇ ਲਾਗੇ ਕੱਢੀ ਜਾਊਗੀ।
ਤਾਂ ਚੰਗੀ ਜਾਨ ਵਾਲੀ ਵੱਛੀ ਯਾਰ।
ਤੋਰਦੀ ਹੈ ਫਿਰ ਇਹਨਾਂ ਵੀ।
ਹਾਂਜੀ, ਚੰਗੀ ਸਿੱਧੀ ਸੁਧੀ ਆ।
ਬਾਕੀ ਭਾਵੇਂ ਤਾਜ਼ੀ ਸੂਈ ਆ ਤੇ ਕੋਈ ਬਹੁਤੀ ਲੱਪੇ 'ਚ ਨਹੀਂ ਆ, ਜੰਮੀ ਪਲੀ ਆ ਜਿਹੜੀ, ਸਿੱਧੀ ਆ ਜਿਹੜੀ ਪੂਰੀ।
ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਲੀਟਰ ਬੋਲਾ ਤਾਂ ਜੇ ਵੀ ਹੋਣਾ, ਭਾਵੇਂ ਰਾਤ ਦੀ ਸੂਈ ਦੀ ਇੱਕੋ ਚਵਾਈ ਹੋਈ ਯਾਰ।
ਇੱਕ ਹੀ ਚਵਾਈ ਹੋਈ ਜਿਹੜੀ ਇਹਦੀ ਅਜੇ। ਬਾਕੀ ਜੰਮੀ ਪਲੀ ਪੂਰੀ ਆ। ਤੇ ਬਾਕੀ ਹੈਗੀ ਇਹ ਵੀ ਕ੍ਰੋਸ 'ਚ ਆ ਤੇ ਇਹਨਾਂ ਵੀ ਕੋਈ ਗਰਮੀ ਦੀ ਪਰਵਾਹ ਨਹੀਂ ਤੇ ਥਣ ਵੀ ਚੰਗੇ ਗੈਪ ਤੇ।
ਥਣ ਚੰਗਾ ਹਰਪ੍ਰੀਤ ਜੀ, ਥਣ ਦੀ ਗੱਲ ਆ, ਥਣ ਮੁੱਠੀ ਦੀ ਚਵਾਈ ਵਾਲਾ।
ਬਾਕੀ ਇਹਦੇ ਵੀ ਹਵਾਨੇ ਦੇ ਮਗਰ ਬਰੀਕ ਬਰੀਕ ਨਾੜਾਂ ਜਿਹੜੀਆਂ ਕਾਫੀ ਆ,
ਮੈਂ ਕਿਹਾ ਬਹੁਤ ਹੀ ਚੰਗੀ ਆ ਹਰਪ੍ਰੀਤ ਜੀ, ਜਾ ਅੱਛੀ ਬਲੱਡ ਰਗੀ ਯਾਰ।
ਆਹ ਦੇਖ ਸਕਦੇ ਜੀ। ਠੀਕ ਹੈ ਜੀ। ਤੇ ਇਹ ਕਿੰਨੇ ਦੀ ਦੇ ਦਈਏ ਫਿਰ?
ਹਰਪ੍ਰੀਤ ਜੀ ਵੇਖੋ, ਜਿੱਦਾਂ ਦਾ ਮਾਲ ਆ, ਮੈਂ ਪਹਿਲਾਂ ਵੀ ਦੱਸਿਆ ਭੈਣ ਭਰਾਵਾਂ ਨੂੰ, ਤੇ ਮੈਂ ਇਹਦੀ ਕੋਸ਼ਿਸ਼ ਹੁੰਦੀ ਆ ਸੌ ਦੇ ਵਿੱਚੋਂ ਨੜਿਨਵੇਂ ਪਰਸੈਂਟ ਤਾਂ ਮੈਂ ਸਾਫ ਸੁਥਰਾ ਮਾਲ ਲੈਣਾ।
ਹਾਂਜੀ,
ਵੱਛੀ ਵੇਚਣ ਨੂੰ ਜਿੰਨੇ ਦੀ ਮਰਜ਼ੀ ਵੇਚਦੀ ਹੈ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਕਰ ਦਈਏ ਕੋਈ ਮਾਨਤਾ ਨਾ ਹੋਰ?
ਹਾਂਜੀ, ਕਰਾਂਗੇ, ਕਰਨਾ ਕਿਉਂ ਨਹੀਂ, ਮਾਨਤਾਨ ਪਹਿਲਾਂ ਤੁਹਾਨੂੰ ਮੈਂ ਦੱਸਿਆ, ਮਾਨਤਾਨ ਕੋਲੋਂ ਨਹੀਂ ਮੈਂ ਕਮੀ ਰਹਿਣ ਦਿੰਦਾ।
ਅੱਛਾ
ਮੇਰੇ ਕੋਲ ਜਿਹੜਾ ਇੱਥੇ ਭੈਣ ਭਰਾ ਆਉਂਦਾ, ਮਾਣ ਉਹਨਾਂ ਦਾ ਵੀ ਕਰੀਦਾ, ਕਮੀ ਨਹੀਂ ਕਦੀ ਰਹਿਣ ਦਿੱਤੀ, ਕੋਈ ਨਾਰਾਜ਼ ਹੋ ਕੇ ਨਹੀਂ ਜਾਂਦਾ।
ਅੱਛਾ, ਕਰ ਦਿਓ, ਆਪ ਹੀ ਕਰ ਦਿਓ ਫਿਰ।
ਸੱਠ ਦੀ ਦੇ ਦਈਏ ਫਿਰ ਇਹ ਵੀ।
ਅੱਛਾ, ਸੱਠ ਹਜ਼ਾਰ ਦੀ।
ਹਾਂਜੀ ਹਾਂਜੀ,
ਸੱਠ ਦੀ ਨਾ ਦਈਏ, ਪਚਵੰਜਾ ਹਜ਼ਾਰ ਦੀ ਦੇ ਦਈਏ।
ਹਰਪ੍ਰੀਤ ਜੀ, ਅਸਲ 'ਚ ਨਾ ਬਾਹਰ ਥੋੜਾ ਜਿਹਾ ਮਾਲ ਤੇਜ਼ ਮਿਲਦਾ ਤੇ ਆਪਾਂ ਜਦੋਂ ਲੈਣ ਜਾਂਦੇ ਆ ਨਾ, ਫਿਰ ਸਾਨੂੰ ਪੈਸੇ ਲਾਉਣੇ ਪੈਂਦੇ।
ਹਾਂਜੀ।
ਹੁਣ ਮੇਰੀਆਂ ਕਿਹੜੀਆਂ ਘਰ ਦੀਆਂ, ਮੈਂ ਵੀ ਮੁੱਲ ਹੀ ਲਿਆਂਦੀਆਂ, ਪਰ ਹੁਣ ਤੁਹਾਂ ਕਹਿਤਾ ਤੁਹਾਡੀ ਨਹੀਂ ਮੋੜਨੀ, ਪਚਵੰਜਾ ਦੀ ਦੇ ਦਾਂਗੇ।
ਹਾਂਜੀ। ਹਾਂਜੀ। ਅੱਛਾ। ਅੱਛਾ, ਤੇ ਇਹ ਤੋਂ ਛੋਟ ਹੋ ਜੂਗੀ।
ਹਾਂਜੀ, ਛੋਟ ਕਰ ਦਾਂਗੇ, ਤੁਸੀਂ ਕਰਾ ਲਓ ਜਿਹੜੀ ਕਰਾਉਣੀ ਆ,
ਹੁਣੇ ਕਰ ਹੁਣੇ ਕਰਦੀ ਹੈ ਕਿ ਬਾਅਦ ਚੋਂ ਕੀ ਕਰਨੀ ਹੈ? ਹੁਣੇ ਕਰ ਕਰ ਦਈਏ।
ਕਰ ਦਿਓ, ਕੋਈ ਗੱਲ ਨਹੀਂ, ਖੁੱਲੇ ਦਿਲ ਕਰ ਦਿਓ।
ਕਰਦੀ ਹੈ ਫਿਰ ਤਿੰਨ ਹਜ਼ਾਰ ਹੀ ਛੱਡ ਦਈਏ ਹੋਰ। ਬਵੰ ਅੱਛਾ।
ਹਰਪ੍ਰੀਤ ਜੀ, ਛੱਡ ਦਾਂਗੇ, ਬਵੰਜਾ ਹਜ਼ਾਰ ਦੀ ਦੇ ਦਾਂਗੇ, ਪਰ ਹੱਥ ਜੋੜ ਕੇ ਬੇਨਤੀ ਆ ਭੈਣ ਭਰਾਵਾਂ ਵਾਂਗੇ ਕਿ ਮੁੱਲ ਤਾਂ ਫਿਕਸ ਔਰ ਜਾਇਜ਼ ਪਾਈਦੀ ਆ, ਤੇ ਜੇ ਭੈਣ ਭਰਾ ਨੇ ਲੈਣੀ ਆ, ਭਾਵੇਂ ਸਾਡੇ ਕੋਲ ਨਿਆਣਾ ਆ ਜੇ ਤੇ ਭਾਵੇਂ ਆ ਜੇ ਸਿਆਣਾ, ਠੱਗੀ ਕਿਸੇ ਨਾਲ ਨਹੀਂ।
ਅੱਛਾ, ਬਵੰਜਾ ਹੀ ਹੈ। ਹਾਂਜੀ। ਅੱਛਾ।
ਤੇ ਹੁਣ ਕੋਈ ਸੌਦਾ ਨਾ ਕਰੇ, ਹੁਣ ਸੱਜੀ ਸਾਈ ਪਾਵੇ ਤੇ ਗਾਈਆਂ ਚਵਾ ਕੇ ਲੈ ਜੇ।
ਠੀਕ ਹੈ। ਅੱਛਾ। ਠੀਕ ਆ, ਚਵਾ ਭਾਵੇਂ ਦੋ ਟਾਈਮ ਲਵੇ ਤੇ ਭਾਵੇਂ ਤਿੰਨ ਟਾਈਮ ਲਵੇ।
ਹਾਂਜੀ, ਮੈਂ ਕਿਹਾ ਭੂਰ ਹੋਵੇ, ਛੱਟਾ ਹੋਵੇ, ਆਏ ਗਏ ਨੂੰ ਕਿਰਾਇਆ ਵੀ ਦਵਾਂਗੇ, ਗਰੰਟੀ ਹੋਊਗੀ ਸਾਡੀ, ਥਣ ਦੀ ਬਾਅਦ ਘਾਟ ਦੀ ਵੀ ਗਰੰਟੀ ਹੋਊਗੀ, ਪਰ ਮੈਂ ਪੈਸੇ ਖਰਚ ਕੇ ਆਇਆ ਜੋ, ਹੁਣ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ ਪੈਸੇ ਖਰਚਣੇ ਤੁਹਾਂ, ਮੇਰੇ ਘਰ ਚਾਰ ਡੰਗ ਵੀ ਚੋ ਸਕਦੇ ਜੋ, ਕੋਈ ਰੌਲਾ ਨਹੀਂ ਹੈਗਾ।
ਠੀਕ ਹੈ ਜੀ। ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।